ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ? ਅਸੀਂ ਵਧੀਆ ਹਾਂ। ਤੇ ਜਿੱਥੋਂ ਵਲੌਗ ਛੋੜਿਆ ਸੀ, ਉੱਥੋਂ ਹੀ ਸ਼ੁਰੂ ਕੀਤਾ ਤੇ ਬਾਕੀ ਸਾਰਾ ਕੰਮ ਕਿਚਨ ਦਾ ਨਿਬੜ ਗਿਆ ਸੀ। ਕਿਚਨ ਬਿਲਕੁਲ ਸਾਫ਼ ਹੈ ਤੇ ਆਪ ਨੂੰ ਮੈਂ ਦਿਖਾ ਰਹੀ ਸਾਂ। ਤੇ ਬਾਕੀ ਜੋ ਜੋ ਸਮਾਨ ਰਹਿ ਗਿਆ ਹੈ, ਉਹ ਵੀ ਇਹ ਸਮਾਨ ਜੋੜਾਂਗੀ ਜਦੋਂ ਮੈਂ ਕੰਟੇਨਰ ਲਿਆਂਗੀ ਦੂਜੇ ਵਾਲੇ। ਤੇ ਬਸ ਜੀ, ਹੁਣ ਆਪਣਾ ਕਿਚਨ ਦਾ ਕੰਮ ਨਿਬੜਿਆ।
A few moments later.
ਚੱਲਦੇ ਹਾਂ। ਮੈਂ ਜਾ ਨੀਚੇ ਚਾਊਮੀਨ ਵਗੈਰਾ ਲੈਣੇ, ਤੁਹਾਨੂੰ ਦਿਖਾਣਾ ਮਾਰਕੀਟ ਕੀ ਚੱਲ ਰਿਹਾ ਮਾਰਕੀਟ ਵਿੱਚ। ਚੱਲੀਏ। ਵਾਪਸੀ ਚਾਊਮੀਨ लेके और चलने अपने घर, वो घर।
ਤੇ ਜੀ ਬਸ ਜੀ, ਹੁਣ ਰੌਣਕ ਸ਼ਾਮ ਦਾ ਟਾਈਮ ਸੀ, ਉਹ ਆਪਣੇ ਵਾਸਤੇ ਚਾਊਮੀਨ ਲਿਆਇਆ ਸੀ ਤੇ ਥੋੜ੍ਹੀ ਜਿਹੀ ਮੈਂ ਵੀ ਲੈ ਲਈ ਸੀ, ਕਿਉਂਕਿ ਮੈਂ ਦਵਾਈ ਖਾਧੀ ਹੋਈ ਸੀ। ਤੇ ਮੈਂ ਰੋਟੀ ਵਗੈਰਾ ਬਸ ਉਹ ਬ੍ਰੈਡ ਪੀਸ ਹੀ ਖਾਧਾ ਸੀ। ਪਿਛਲੇ ਵਲੌਗ 'ਚ ਆਪਨੇ ਦੇਖਿਆ ਸੀ, ਉਸ ਤੋਂ ਬਾਅਦ ਮੈਂ ਕੁਝ ਖਾਧਾ ਨਹੀਂ ਸੀ ਤੇ ਬੱਚੇ ਵੀ ਭੁੱਖੇ ਸਨ। ਤੇ ਅੱਜ ਮੈਂ ਕੁਝ ਨਹੀਂ ਬਣਾਇਆ ਸੀ ਕਿਉਂਕਿ ਮੇਰੀ ਤਬੀਅਤ ਜ਼ਿਆਦਾ ਖਰਾਬ ਸੀ। ਤੇ ਬਸ ਰੌਣਕ ਆਪਣੇ ਵਾਸਤੇ ਚਾਊਮੀਨ ਲਿਆਇਆ ਸੀ ਤੇ ਮੈਂ ਜਦੋਂ ਤੁਹਾਨੂੰ ਕਿਚਨ ਦਿਖਾਈ ਸੀ, ਉਦੋਂ ਮੈਂ ਚਾਹ ਧਰ ਲਈ ਸੀ ਨਾਲ ਨਾਲ। ਤੇ ਇੱਧਰ ਇਹਨੇ ਚਾਹ ਪਾ ਤੀ ਏ, ਬਣਾ ਮੈਂ ਆਈ ਸਾਂ, ਪਾ ਕੇ ਰੌਣਕ ਲਿਆਇਆ ਵੇ। ਤੇ ਨਾਲ ਹੁਣ ਮੈਂ ਰੌਣਕ ਨੂੰ ਪਾ ਕੇ ਦੇ ਰਹੀ ਹਾਂ ਚਾਊਮੀਨ, ਕਿਉਂਕਿ ਬੱਚੇ ਭੁੱਖੇ ਹੋਏ ਵੇ ਨੇ ਤੇ ਮੈਂ ਦੇ ਦਾਂਗੀ ਇਹਨਾਂ ਨੂੰ ਚਾਊਮੀਨ ਖਾਣ ਨੂੰ। ਤੇ ਅੱਜ ਦਾ ਦਿਨ ਸਾਰਾ ਕੁਝ ਬਾਹਰੋਂ ਹੀ ਆਇਆ ਹੈ, ਘਰੋਂ ਕੁਝ ਨਹੀਂ ਬਣਾਇਆ ਕਿਉਂਕਿ ਮੇਰੀ ਤਬੀਅਤ ਖਰਾਬ ਚੱਲ ਰਹੀ ਹੈ। ਤੇ ਰੌਣਕ ਲੈ ਆਉਂਦਾ ਹੈ, ਆਪਣਾ ਖਾ ਪੀ ਲੈਂਦਾ, ਕੋਈ ਦਿੱਕਤ ਨਹੀਂ ਹੁੰਦੀ। ਅੰਡਾ ਵਗੈਰਾ ਵੀ ਖਾ ਲੈਂਦਾ, ਪਰ ਨਹੀਂ ਦਿਲ ਹੋਏਗਾ ਤਾਂ ਇਸ ਲਈ ਚਾਊਮੀਨ ਲੈ ਆਇਆ ਵੇ। ਤੇ ਚਾਊਮੀਨ ਵੀ ਨਾ ਥੋੜ੍ਹੀ ਮਿਰਚਾਂ ਤੇਜ਼ ਤੇਜ਼ ਹੋ ਗਈਆਂ ਸੀ ਭਾਈ ਤੋਂ, ਪਰ ਜਿਵੇਂ ਕਿਵੇਂ ਚਲੋ ਜੀ ਗੁਜ਼ਾਰਾ ਹੋ ਗਿਆ। ਜਸ ਨੇ ਤੇ ਬਿਲਕੁਲ ਨਹੀਂ ਖਾਧੀ ਕਿਉਂਕਿ ਮਿਰਚ ਬਹੁਤ ਤੇਜ਼ ਸੀ। ਤੇ ਮੈਂ ਵੀ ਥੋੜ੍ਹੀ ਜਿਹੀ ਖਾਧੀ, ਬਾਕੀ ਮੈਂ ਛੋੜਤੀ ਔਰ ਰੌਣਕ ਨਹੀਂ ਖਾਧੀ ਤੇ ਉਹਨੇ ਫਿਰ ਦੋ ਵਾਰ 'ਚ ਖਾ ਲਈ ਸੀ। ਤੇ ਬਾਕੀ ਜੋ ਥੋੜ੍ਹੀ ਜਿਹੀ ਬਚੀ ਸੀ ਫਿਰ ਉਹ ਹਟਾ ਦਾਂਗੇ, ਕੀ ਕਰਾਂਗੇ, ਮਿਰਚ ਬਹੁਤ ਤੇਜ਼ ਏ।
2 hours later.
ਤੇ ਜੀ ਬਸ ਹੁਣ ਹੋ ਗਿਆ ਸੀ ਰਾਤ ਦਾ ਟਾਈਮ ਤੇ ਜਸ ਨੂੰ ਛਿੜ ਗਈ ਸੀ ਜਿੱਦ ਕਿ ਮੈਂ ਪੀਜ਼ਾ ਖਾਣਾ ਹੈ, ਉਹ ਵੀ ਚੀਜ਼ ਵਾਲਾ, ਕੋਈ ਸਮਾਨ ਵਾਲਾ ਨਹੀਂ, ਕਿਉਂਕਿ ਪਹਿਲੇ ਵੀ ਉਹ ਚਾਊਮੀਨ ਨਹੀਂ ਖਾ ਪਾਇਆ, ਚਾਊਮੀਨ ਦੀ ਮਿਰਚ ਤੇਜ਼ ਹੋ ਗਈ ਸੀ। ਮੈਂ ਆਪ ਨੂੰ ਦੱਸਿਆ। ਤੇ ਪਿੱਛੇ ਦਾ ਨਾ ਸ਼ੋਰ ਆ ਰਿਹਾ ਹੈ, ਆਪ ਇਗਨੋਰ ਕਰਨਾ। ਮੇਰੇ ਘਰ ਦੇ ਕੋਲ ਨਾ ਇਹ ਰੋਡ ਬਹੁਤ ਚੱਲਦੀ ਏ ਤੇ ਇਹਦਾ ਬਹੁਤ ਸ਼ੋਰ ਹੁੰਦਾ ਹੈ। ਜਿੰਨੇ ਮਰਜ਼ੀ ਮੈਂ ਦਰਵਾਜ਼ੇ ਬੰਦ ਕਰ ਲਾਂ ਨਾ, ਲੇਕਿਨ ਬਾਹਰ ਦਾ ਸ਼ੋਰ ਬਹੁਤ ਆਉਂਦਾ ਹੈ। ਤੇ ਇੱਧਰ ਫਿਰ ਰੌਣਕ ਨੇ ਨਾ ਪੀਜ਼ਾ ਮੰਗਾਤਾ ਸੀ ਜਸ ਵਾਸਤੇ ਤੇ ਉਹਨੇ ਆਪਣੇ ਵਾਸਤੇ ਮੰਗਾਇਆ ਸੀ ਪੀਜ਼ਾ ਬਰਗਰ। ਤੇ ਅੱਜਕੱਲ੍ਹ ਕੋਈ ਪੀਜ਼ਾ ਬਰਗਰ ਵੀ ਆਉਣ ਲੱਗ ਗਿਆ, ਮੈਨੂੰ ਪਤਾ ਨਹੀਂ ਸੀ। ਤੇ ਉਹਨੇ ਆਪਣੇ ਵਾਸਤੇ ਪੀਜ਼ਾ ਬਰਗਰ ਮੰਗਾਇਆ ਤੇ ਨਾਲ ਮੰਗਾਇਆ ਪੀਜ਼ਾ। ਤੇ ਜਸ ਨੇ ਬਹੁਤ ਖੁਸ਼ ਹੋ ਕੇ ਇਹ ਪੀਜ਼ਾ ਖਾਧਾ ਹੈ, ਕਿਉਂਕਿ ਇਹ ਬਿਨਾਂ ਸਮਾਨ ਤੋਂ ਪੀਜ਼ਾ ਸੀ ਤੇ ਕੁਛ ਨਹੀਂ ਲੱਗਿਆ, ਮਤਲਬ ਕੋਈ ਚੀਜ਼ ਨਹੀਂ, ਸਿਰਫ ਓਨਲੀ ਚੀਜ਼ ਵਾਲਾ ਪੀਜ਼ਾ ਸੀ।
ਤੇ ਉਹਨੇ ਬੜੇ ਅੱਛੇ ਤਰ੍ਹਾਂ ਖਾ ਲਿਆ ਤੇ ਮੈਂ ਵੀ ਖੁਸ਼ ਸੀ ਕਿ ਚਲੋ ਉਹਨੇ ਕੁਛ ਖਾਧਾ ਹੈ। ਤੇ ਇਹ ਮੈਂ ਆਪ ਨੂੰ ਦਿਖਾ ਰਹੀ ਸਾਂ, ਇਹ ਡੋਮੀਨੋਜ਼ ਦਾ ਬਰਗਰ ਡੋਮੀਨੋਜ਼ ਤੋਂ ਮੰਗਾਇਆ ਸੀ। ਔਰ ਇੱਧਰ ਨਾ ਇੱਕ ਉਹ ਆਉਂਦਾ ਨਾ, ਸ਼ਰਤ ਜਿਹੀ ਆਉਂਦੀ ਹੈ ਕਿ 30 ਮਿੰਟ 'ਚ ਨਾ ਪਹੁੰਚਿਆ ਤੇ ਸਭ ਫ੍ਰੀ। ਤੇ ਇਹ ਦੋਨੋਂ ਬੜੀ ਮਸਤੀ ਕਰ ਰਹੇ ਸਨ, ਆਪਣਾ ਟਾਈਮਰ ਸ਼ਾਈਮਰ ਲਾ ਕੇ ਬੈਠੇ ਹੋਏ ਸਨ ਕਿ ਭਈਆ ਅਗਰ 1 ਮਿੰਟ ਵੀ ਲੇਟ ਹੋਇਆ। ਤੇ ਮੈਂ ਕਿਹਾ ਐਦਾਂ ਹੁੰਦਾ ਨਹੀਂ ਹੈ, ਭਾਈ ਪੂਰੇ ਟਾਈਮ ਤੇ ਹੀ ਆਂਦਾ ਔਰ ਭਾਈ ਪੂਰੇ ਟਾਈਮ ਤੇ ਹੀ ਆਇਆ। ਤੇ ਇਹ ਦੇਖੋ, ਜਸ ਖਾ ਰਿਹਾ pizza.
The next day.
ਤੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਤੇ ਮੈਂ ਨਹਾ ਧੋ ਲਿਆ, ਪੂਜਾ ਕਰ ਲਈ ਤੇ ਹੁਣ ਆ ਗਈ ਹੈ ਮੇਰੀ ਚਾਹ। ਇਹ ਦੇਖੋ, ਦਿਖਾਓ ਚਾਹ। ਤੇ ਚਾਹ ਪੀ ਕੇ ਤੇ ਫਿਰ ਮੈਂ ਆਪ ਨੂੰ ਮਿਲਣੀ ਆ। ਮੈਂ ਅੱਜ ਉੱਠ ਕੇ ਨਹਾ ਧੋ ਲਿਆ, ਠੀਕ ਹੈ ਜੀ, ਤੇ ਥੋੜ੍ਹੀ ਤਬੀਅਤ ਠੀਕ ਹੈ। ਜਸ ਸੋ ਰਿਹਾ, ਰੌਨਕ ਉੱਠ ਗਿਆ ਤੇ ਮੈਂ ਉੱਠ ਕੇ ਫਟਾਫਟ ਨਾ, ਅੱਜ ਮੈਂ ਕੁਛ ਨਹੀਂ ਕੀਤਾ, ਸਿਰਫ ਜੋਤ ਬੱਤੀ ਕਰ ਲਈ। ਤੇ ਆਪ ਨੂੰ ਲੱਗ ਰਿਹਾ, ਦਿਖ ਰਿਹਾ ਹੈਗਾ ਧੂੰਆਂ ਧੂੰਆਂ ਥੋੜ੍ਹਾ ਜਿਹਾ। ਤੇ ਚਲੋ ਜੀ, ਚਾਹ ਪੀ ਕੇ ਫਿਰ ਮੈਂ ਆਪ ਨੂੰ ਮਿਲਦੀ ਹਾਂ। ਮੈਂ ਕੀ ਕੰਮ ਕੁਛ ਕਰਾਂਗੀ ਅੱਜ, ਮੈਂ ਆਪ ਨੂੰ ਦਿਖਾਵਾਂਗੀ, ਠੀਕ ਹੈ ਜੀ। ਪਰ ਬੈਟਰ ਹੈ, ਆਵਾਜ਼ ਥੋੜ੍ਹੀ ਖਰਾਬ ਹੈ, ਪਰ ਤਬੀਅਤ ਠੀਕ ਹੈ ਥੋੜ੍ਹੀ ਜਿਹੀ ਅੱਜ।
Much, much, much later.
ਬਸ ਜੀ, ਜਿਵੇਂ ਕਿਵੇਂ ਮੈਂ ਹਿੰਮਤ ਜੁਟਾਈ ਔਰ ਫਿਰ ਮੈਂ ਫਟਾਫਟ ਨਾ ਇਹ ਪਹਿਲੇ ਮੈਂ ਆਟਾ ਕੱਢਿਆ। ਆਟੇ 'ਚ ਮੈਂ, ਜਸ ਨਾ ਪੂੜੀ ਮੰਗ ਰਿਹਾ ਸੀ, ਉਹਨੇ ਕੁਛ ਖਾਧਾ ਨਹੀਂ ਸੀ ਨਾ ਕੱਲ੍ਹ ਤੋਂ। ਔਰ ਬੜਾ ਇੱਕ ਬੰਦਾ ਪੈ ਜਾਏ ਨਾ ਤਾਂ ਸਭ ਕੁਛ ਘਰ ਹਿੱਲ ਜਾਂਦਾ। ਜਿਵੇਂ ਕਦੀ ਮੈਂ ਚੀਲਾ ਬਣਾ ਦਾਂ, ਪੈਨਕੇਕ ਬਣਾ ਦਾਂ, ਕੁਛ ਬਣਾ ਦਾਂ, ਤੇ ਬੜਾ ਘਰ 'ਚ ਨਾ ਹਿੱਲ ਜਾਂਦਾ ਹੈ, ਕੁਛ ਨਾ ਮਿਲੇ ਬੱਚਿਆਂ ਨੂੰ ਤੇ। ਤੇ ਕਦੋਂ ਤੋਂ ਬੱਚੇ ਬਾਹਰ ਦਾ ਖਾਂਦੇ ਰਹਿਣਗੇ? ਤੇ ਮੈਂ ਫਿਰ ਨਾ ਉਹ ਆਟਾ ਕੱਢਿਆ, ਨਾਲ ਮੈਂ ਦਹੀਂ ਭੱਲਾ ਪਾ ਤਾ, ਨਾਲ ਮੈਂ ਛੋਲੇ ਪਏ ਸਨ, ਛੋਲਿਆਂ ਨੂੰ ਤੜਕਾ ਲਾ ਤਾ। ਤੇ ਇਹ ਆਪਨੇ ਜੋ ਦੇਖੀ ਨਾ, ਮੈਂ ਇਹ ਚਟਨੀ ਦੇ ਨਾ ਕਿਊਬਸ ਕਿਊਬਸ ਬਣਾ ਰੱਖੇ ਨੇ। ਜਿਵੇਂ ਕਦੇ ਦਹੀਂ 'ਚ ਪਕੌੜੀ ਜਾਂ ਕੁਛ ਪਾਓ ਨਾ, ਛੋਲੇ ਵਗੈਰਾ, ਤੇ ਬਸ ਇੱਕ ਕਿਊਬ ਪਾ ਦਿਓ ਤੇ ਇੰਨਾ ਚਟਨੀ ਬੜੀ ਸਵਾਦ ਬਣ ਜਾਂਦੀ ਏ। ਤੇ ਬਸ ਜੀ, ਤੇ ਉਸ ਤੋਂ ਫਿਰ ਮੈਂ ਸਭ ਕੁਛ ਕਰਕੇ ਤੇ ਮੈਂ ਆ ਗਈ ਸੀ ਅੰਦਰ। ਤੇ ਮੈਂ ਕਿਹਾ ਮੈਂ ਚਲੋ ਨਾ ਚੀਆ ਸੀਡ ਦਾ ਪਾਣੀ ਵੀ ਪੀ ਲਵਾਂ ਨਾਲ ਨਾਲ ਹੀ। ਤੇ ਨਾਲ ਨਾਲ ਮੈਂ ਕਿਚਨ ਦਾ ਕੰਮ ਮੁਕਾਇਆ। ਮੈਂ ਛੋਲਿਆਂ ਨੂੰ ਤੜਕਾ ਵੀ ਲਾ ਛੱਡਿਆ ਸੀ, ਮੈਂ ਦਹੀਂ ਭੱਲਾ ਵੀ ਪਾ ਛੱਡਿਆ, ਮੈਂ ਨਾ ਆਟਾ ਵੀ ਗੁੰਨ ਕੇ ਰੱਖ ਛੱਡਿਆ ਸੀ, ਕਿਉਂਕਿ ਕੰਮ ਵਾਲੇ ਦਾ ਫੋਨ ਆਇਆ ਸੀ ਕਿ ਥੋੜ੍ਹੀ ਜਿਹੀ ਦੇਰ ਨਾਲ ਆਏਗੀ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਆਟਾ ਗੁੰਨ ਛੱਡਨੀ ਆ ਤੇ ਜਿਵੇਂ ਜਿਵੇਂ ਉਹ ਵੇਲ ਦੇਗੀ ਨਾ, ਮੇਰੇ ਤੋਂ ਤਾਂ ਇੰਨਾ ਖੜ੍ਹਿਆ ਨਹੀਂ ਜਾਏਗਾ ਹਜੇ, ਕਿਉਂਕਿ ਹਜੇ ਬੁਖਾਰ ਨਾ ਉਤਰ ਚੜ੍ਹ ਰਿਹਾ। ਤੇ ਫਿਰ ਮੈਂ ਫਟਾਫਟ ਨਾ, ਤੇ ਮੈਂ ਕਿਹਾ ਉਹ ਵੇਲ ਦੇਗੀ ਤੇ ਮੈਂ ਫਟਾਫਟ ਪੂੜੀਆਂ ਕੱਢ ਦਾਂਗੀ। ਤੇ ਮੈਂ ਇਸ 'ਤੇ ਆਟਾ ਵੀ ਗੁੰਨ ਛੱਡਿਆ ਸੀ। ਤੇ ਚਲੋ ਜੀ, ਹੁਣ ਮੈਂ ਇੱਧਰ ਆਪਣੀ ਚੀਆ ਸੀਡ ਪੀ ਲੈਂਦੀ ਹਾਂ। ਕੱਲ੍ਹ ਮੈਂ ਚੀਆ ਸੀਡ ਨਹੀਂ ਪੀ ਪਾਈ ਸੀ, ਕਿਉਂਕਿ ਕੱਲ੍ਹ ਇੱਕ ਤੇ ਮੇਥਰੇ ਬੜੀ ਲੇਟ ਭਿਗੋਏ ਸੀ ਤੇ ਉਹਦਾ ਅਸਰ ਨਹੀਂ ਹੋਇਆ ਸੀ। ਤੇ ਫਿਰ ਉਸ ਤੋਂ ਬਾਅਦ ਜਿਹੜੇ ਮੇਥਰੇ ਭਿੱਗੇ ਸਨ ਤੇ ਅੱਜ ਬੜੇ ਅੱਛੇ ਭਿੱਗੇ ਹੋਏ ਸਨ, ਤਾਂ ਅੱਜ ਜ਼ਿਆਦਾ ਹੀ ਕੁਝ ਕੌੜਾਪਨ ਲੱਗਦਾ। ਵੈਸੇ ਹੀ ਮੂੰਹ 'ਚ ਨਾ ਕੌੜਾਪਨ ਆਇਆ ਹੋਇਆ ਬੁਖਾਰ ਦੀ ਵਜ੍ਹਾ ਨਾਲ, ਤੇ ਮੇਥੇ ਦਾ ਪਾਣੀ ਹੋਰ ਵੀ ਕੌੜਾ ਲੱਗ ਰਿਹਾ ਸੀ। ਤੇ ਪਰ ਚਲੋ ਜੀ, ਕੋਈ ਗੱਲ ਨਹੀਂ, ਅੱਜ ਤੇ ਮੈਂ ਪੀਣਾ ਹੀ ਸੀ ਕਿਸੇ ਵੀ ਹਾਲ ਤੇ, ਕਿਉਂਕਿ ਮੈਂ ਦਵਾਈ ਨਾ ਬਹੁਤ ਘੱਟ ਯੂਜ਼ ਕਰਨੀ ਆ। ਤੇ ਕੱਲ੍ਹ ਦੀ ਮੈਂ ਖਾਧੀ ਕੋਮਬੀਫਲੇਮ, ਤੇ ਉਸ ਤੋਂ ਬਾਅਦ ਮੈਂ ਕੋਈ ਦਵਾਈ ਨਹੀਂ ਖਾਧੀ। ਤੇ ਮੈਂ ਸਿੱਧੇ ਤੇਲ ਵਗੈਰਾ ਲਗਾਇਆ ਸੀ। ਸਵੇਰੇ ਮੈਂ ਨਹਾ ਧੋ ਲਿਆ, ਮੈਂ ਤੇਲ ਤੂਲ ਸਿਰ ਤੇ ਲਾ ਕੇ ਸੁੱਤੀ ਸੀ ਰਾਤੀ ਤੇ ਫਿਰ ਮੈਂ ਸਵੇਰੇ ਸਿਰ ਵੀ ਧੋ ਲਿਆ ਸੀ। ਤੇ ਫਿਰ ਅੱਜ ਵੀ ਮੈਂ ਸ਼ਾਮੀ ਤੇਲ ਲਾ ਲਾਂਗੀ ਥੋੜ੍ਹਾ ਜਿਹਾ, ਸਿਰ ਹਲਕਾ ਰਹਿੰਦਾ ਤੇਲ ਨਾਲ। ਤੇ ਬਸ ਮੈਂ ਤੇ ਬਈ ਘਰ ਦੀ ਚੀਜ਼ਾਂ ਯੂਜ਼ ਕਰਨਾ ਪਸੰਦ ਕਰਦੀ ਹਾਂ, ਮੈਂ ਡਾਕਟਰਾਂ ਕੋਲ ਨਹੀਂ ਭੱਜਦੀ। ਤੇ ਬਸ ਜੀ ਅਦਰਕ ਉਦਰਕ ਵਾਲੀ ਚਾਹ ਪੀ ਲਓ, ਸ਼ਹਿਦ ਅਦਰਕ ਲੈ ਲਓ, ਤੇ ਬਸ ਇਹੀਓ ਆਪਣੇ ਘਰ ਦੇ ਹੀ ਚੱਲ ਰਹੇ ਨੇ ਕੰਮ। ਤੇ ਦਵਾਈ ਤੇ ਬਸ ਇੱਕੋ ਗੋਲੀ ਖਾਧੀ ਹੈ, ਉਸ ਤੋਂ ਬਾਅਦ ਮੈਂ ਕੋਈ ਨਹੀਂ ਖਾਧੀ। ਤੇ ਉਤਰਦਾ ਚੜ੍ਹਦਾ ਬੁਖਾਰ ਹੈ ਜੀ, ਠੀਕ ਹੋ ਜਾਏਗਾ, ਮੌਸਮੀ ਬੁਖਾਰ ਹੈ। ਪਹਿਲੇ ਜਸ ਨੂੰ ਆਇਆ ਸੀ, ਹੁਣ ਮੈਨੂੰ ਹੋ ਗਿਆ। ਤੇ ਬਸ ਘਰ 'ਚ ਇੱਕ ਬੰਦੇ ਨੂੰ ਹੋ ਜਾਏ ਨਾ ਤੇ ਫਿਰ ਬੁਖਾਰ ਪਕੜ ਹੀ ਲੈਂਦਾ ਜਿਵੇਂ ਕਿਵੇਂ ਕਰਕੇ। ਤੇ ਇੱਧਰ ਮੇਰੀ ਹਾਸੀ ਨਿਕਲ ਗਈ, ਮੈਂ ਕਹਿ ਰਹੀ ਸੀ ਮੈਂ ਇਤਨੇ ਬਹੁਤ ਕੌੜੇ ਨੇ ਅੱਜ। ਤੇ ਚਲੋ ਜੀ, ਇਹ ਪੀਤਾ ਗਿਆ ਵਾਹ ਭੱਲਾ।
A few moments later.
ਬਸ ਜੀ, ਹੁਣ ਮੈਂ ਆ ਗਈ ਕਿਚਨ 'ਚ ਤੇ ਮੈਂ ਉਹ ਨਾ ਫਿਰ ਮੈਂ ਡੋਂਗੇ ਨੂੰ ਹਿਲਾਇਆ। ਦੇਖੋ, ਇਹ ਪੁਦੀਨੇ ਤੇ ਧਨੀਏ ਦੀ ਚਟਨੀ ਦੇ ਕਿਊਬਸ ਨੇ ਜਿਹੜੇ ਮੈਂ ਜਮਾ ਕੇ ਰੱਖੇ ਹੋਏ ਨੇ, ਕਿਉਂਕਿ ਆਪ ਨੂੰ ਪਤਾ ਹੈ ਨਾ ਕਿ ਇੱਥੇ ਮੈਨੂੰ ਬੜਾ ਮੰਗਾਉਣਾ ਔਖਾ ਹੁੰਦਾ ਹੈ। ਤੇ ਅਜੇ ਮੈਂ ਅੱਜ ਵੀ ਧਨੀਆ ਮੰਗਾ ਰੱਖਿਆ ਤੇ ਮੈਂ ਉਹਦਾ ਚਟਨੀ ਦੇ ਕਿਊਬ ਬਣਾਵਾਂਗੀ ਹੋਰ। ਤੇ ਇਹ ਭੱਲੇ ਜਿਹੜੇ ਮੈਂ ਬਣਾਏ ਸੀ ਨਾ ਦੀਵਾਲੀ ਤੋਂ ਪਹਿਲੇ, ਤੇ ਉਹ ਬਸ ਥੋੜ੍ਹੇ ਜਿਹੇ ਪਏ ਸਨ ਤੇ ਥੋੜ੍ਹੇ ਜਿਹੇ ਮੈਂ ਹੁਣ ਪਾ ਲਏ ਨੇ, ਥੋੜ੍ਹੇ ਜਿਹੇ ਮੈਂ ਸਵੇਰੇ ਪਾ ਲਾਂਗੀ। ਮੈਂ ਚਾਰ ਪੰਜ ਰੱਖਤੇ ਸਨ ਵਾਪਿਸ ਤੇ ਪੰਜ ਸੱਤ ਦਾਣੇ ਮੈਂ ਹੁਣ ਭਿਗੋ ਤੇ ਨੇ ਤੇ ਰੌਣਕ ਨੇ ਵੀ ਖੁਸ਼ ਹੋ ਕੇ ਖਾ ਲੈਣੇ ਨੇ। ਤੇ ਬਸ ਅੱਜ ਮੈਂ ਦਿਖਾ ਤਾ, ਭੱਲਾ ਬਿਲਕੁਲ ਫਰੈਸ਼ ਹੈ, ਦੇਖੋ ਕੁਛ ਵੀ ਨਹੀਂ ਹੋਇਆ ਇਹਨੂੰ, ਮੈਂ ਬਰਫ਼ ਖਾਨੇ ਰੱਖੇ ਹੋਏ ਸਨ। ਤੇ ਚਲੋ ਜੀ, ਹੁਣ ਮੈਂ ਭੱਲੇ ਪਾ ਲਾਂਗੀ, ਠੀਕ ਹੈ। ਤੇ ਨਾਲ ਨਾਲ ਫਿਰ ਮੈਂ ਆਪਣੀ ਕਰਾਂਗੀ ਪੂੜੀਆਂ ਦੀ ਤਿਆਰੀ। ਉੱਥੇ ਪਿੱਛੇ ਕੁੜੀ ਆ ਗਈ ਏ ਤੇ ਉਹ ਆਪਣਾ ਭਾਂਡੇ ਮਾਂਜ ਰਹੀ ਏ, ਤੇ ਬਸ ਉਹ ਭਾਂਡੇ ਭੁੰਡੇ ਮਾਂਜ ਲਏ, ਆਪਣੀ ਸਫਾਈ ਕਰ ਲਏ। ਤੇ ਫਿਰ ਮੈਂ ਉਹਨੂੰ ਕਹਿ ਤਾ ਸੀ, ਮੈਂ ਕਿਹਾ ਹੱਥ ਧੋ ਕੇ ਨਾ ਤੂੰ ਪੂੜੀਆਂ ਵੇਲ ਦੀਂ ਤੇ ਮੈਂ ਤਲ ਦਾਂਗੀ। ਉਹਨੂੰ ਪੂੜੀ ਤਲਣੀ ਨਹੀਂ ਆਂਦੀ ਤੇ ਛੋਟੀ ਏ ਥੋੜ੍ਹੀ ਕੁੜੀ ਨਾ ਉਮਰ 'ਚ, ਤੇ ਮਾਂ ਪਿਓ ਨੇ ਜਲਦੀ ਵਿਆਹ ਤੀ। ਤੇ ਚਲੋ ਜੀ, ਕੋਈ ਗੱਲ ਨਹੀਂ, ਤੇ ਰਹਿੰਦੀ ਆਪਣੀ ਮੰਮੀ ਡੈਡੀ ਨਾਲ ਹੀ ਏ। ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਪੂੜੀਆਂ ਵੇਲ ਦੇ। ਮੈਂ ਪੁੱਛਿਆ ਤੈਨੂੰ ਪੂੜੀ ਆਂਦੀ? ਕਹਿੰਦੀ ਮੈਨੂੰ ਪੂੜੀ ਨਹੀਂ ਬਣਾਉਣੀ ਆਂਦੀ। ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਤੂੰ ਪੂੜੀ ਵੇਲ ਤੇ ਦੀਂ, ਮੈਂ ਤੈਨੂੰ ਸਿਖਾ ਦੇਣੀ ਆ, ਵੇਲ ਦੇ ਤੇ ਮੈਂ ਤਲ ਵਗੈਰਾ ਆਪੇ ਲਾਂਗੀ, ਕੋਈ ਗੱਲ ਨਹੀਂ। ਤੇ ਮੈਂ ਤਲ ਤਲ ਕੇ ਬੱਚਿਆਂ ਨੂੰ ਦੇਵਾਂਗੀ ਤੇ ਬੱਚੇ ਖਾ ਲੈਣਗੇ, ਵਰਨਾ ਮੈਂ ਵੇਲਾਂ ਔਰ ਤਲਾਂ ਤੇ ਬਹੁਤ ਜ਼ਿਆਦਾ ਨਾ ਮੇਰੇ ਲਈ ਹੈਕਟਿਕ ਹੋ ਜਾਏਗਾ। ਤੇ ਮੈਨੂੰ ਤਬੀਅਤ ਪਹਿਲੇ ਹੀ ਮੇਰੀ ਬੜੀ ਖਰਾਬ ਹੋ ਰਹੀ ਹੈ ਤੇ ਮੇਰੇ ਨਾ ਸਿਰ ਬਹੁਤ ਦਰਦ ਹੋ ਰਿਹਾ ਸੀ। ਤੇ ਇਸ ਕਰਕੇ ਤੇ ਬਸ ਫਿਰ ਮੈਂ ਪਾ ਤਾ ਤੇ ਮੈਂ ਤੇ ਖਾਣਾ ਹੀ ਨਹੀਂ ਛੱਡ ਸੀ। ਰੌਣਕ ਕਹਿੰਦਾ ਨਹੀਂ, ਆਪ ਵੀ ਥੋੜ੍ਹੇ ਜਿਹੇ ਖਾਓ, ਆਪ ਵੀ ਥੋੜ੍ਹੇ ਜਿਹੇ ਖਾਓ। ਤੇ ਮੈਂ ਕਿਹਾ ਚੱਲ ਮੈਂ ਤੈਨੂੰ ਟੇਸਟ ਕਰਕੇ ਦਿਖਾਉਂਦੀ ਹਾਂ ਕਿਹੋ ਜਿਹੇ ਬਣੇ ਨੇ। ਤੇ ਚਲੋ ਜੀ, ਇੱਧਰ ਮੈਂ ਪਾ ਤੇ, ਪਰ ਰੌਣਕ ਨਾ ਮਿੱਠੀ ਚਟਨੀ ਵਾਲੇ ਨਹੀਂ ਖਾਂਦਾ ਤੇ ਮੈਂ ਤੇ ਮਿੱਠੀ ਚਟਨੀ ਵਾਲੇ ਹੀ ਖਾਂਦੀ ਹਾਂ। ਤੇ ਮੈਂ ਇੱਥੇ ਨਮਕ ਪਾ ਤਾ, ਧਨੀਆ ਪਾ ਤਾ, ਉਹ ਧਨੀਆ ਕਹਿੰਦੀ ਹਾਂ, ਲੋ ਸਬਜ਼ੀ ਥੋੜ੍ਹੀ ਬਣਾ ਰਹੀ, ਕੋਈ ਧਨੀਆ ਪਾਵਾਂਗੀ। ਮੈਂ ਇੱਥੇ ਪਾਇਆ ਨਮਕ ਤੇ ਮੈਂ ਇੱਥੇ ਜੀਰਾ ਪਾ ਤਾ ਭੁੰਨਿਆ ਵਾਲਾ, ਜਿਹੜਾ ਰੈਡੀਮੇਡ ਬਾਹਰੋਂ ਮਿਲਦਾ ਉਹ ਵਾਲਾ ਡੱਬੇ 'ਚ ਪਾਇਆ। ਤੇ ਨਾਲ ਮੈਂ ਮਾੜੀ ਲਾਲ ਮਿਰਚ ਪਾ ਤੀ ਸੀ ਤੇ ਨਾਲ ਚਟਨੀ ਪਾਈ ਹੋਈ ਹੈ। ਤੇ ਇਹਦੇ 'ਚ ਆਲੂ ਪਏ ਨੇ ਤੇ ਛੋਲੇ ਪਏ ਹੋਏ ਨੇ। ਉਬਲੇ ਆਲੂ ਔਰ ਛੋਲੇ ਮੈਂ ਪਹਿਲੇ ਪਾ ਤੇ ਸੀ। ਫਿਰ ਅੱਜ ਮੈਂ ਚੀਨੀ ਕੋਈ ਨਹੀਂ ਪਾਈ ਕਿਉਂਕਿ ਦਹੀਂ ਅੱਜ ਠੀਕ ਸੀਗਾ, ਨੋਰਮਲ ਦਹੀਂ ਸੀ, ਮਿੱਠਾ ਹੀ ਦਹੀਂ ਸੀ, ਖੱਟਾ ਨਹੀਂ ਸੀ ਦਹੀਂ। ਤੇ ਫਿਰ ਮੈਂ ਬਸ ਇਹ ਭੱਲੇ ਪਾ ਤੇ ਨੇ ਤੇ ਹੁਣ ਮੈਂ ਇਹਨਾਂ ਨੂੰ ਪਾ ਦਾਂਗੀ ਕਟੋਰੀਆਂ 'ਚ। ਤੇ ਇਹ ਆਪਣੇ ਘਰ ਦੇ ਭੱਲੇ ਬਹੁਤ ਵਧੀਆ ਬਣ ਜਾਂਦੇ ਨੇ ਤੇ ਰੌਣਕ ਵੀ ਖਾ ਲੈਂਦਾ ਖੁਸ਼ ਹੋ ਕੇ, ਤੇ ਮੈਨੂੰ ਫਿਰ ਤਸੱਲੀ ਰਹਿੰਦੀ ਹੈ ਬੱਚੇ ਨੇ ਕੁਝ ਖਾ ਲਿਆ।
ਤੇ ਹੁਣ ਮੈਂ ਉਹਨੂੰ ਪੁੱਛ ਰਹੀ ਸਾਂ, ਮੈਂ ਕਿਹਾ ਮੈਂ ਤੈਨੂੰ ਪਾ ਦਾਂ? ਕਹਿ ਰਿਹਾ ਭੁੱਖ ਤੇ ਲੱਗੀ ਏ, ਪਾ ਦੋ। ਤੇ ਫਿਰ ਮੈਂ ਉਹਨੂੰ ਪਾ ਛੱਡੇ ਕਟੋਰੇ 'ਚ ਤੇ ਮੈਂ ਉਹਨੂੰ ਪੁੱਛ ਕੇ ਪਾਵਾਂਗੀ ਕਿੰਨੇ ਉਹਨੇ ਖਾਣੇ ਨੇ। ਤੇ ਉਹ ਬਸ ਜਿੱਥੇ ਮੇਰਾ ਹੱਥ ਰੋਕ ਦੇਗਾ ਨਾ, ਤੇ ਉੱਥੇ ਮੈਂ ਰੁਕ ਜਾਂਗੀ। ਪਰ ਮੇਰਾ ਦਿਲ ਕਰਦਾ ਮੈਂ ਤਾਂ ਉਹਨੂੰ ਬਹੁਤ ਸਾਰੇ ਦੇਵਾਂ, ਪਰ ਉਹ ਕਿਤੇ ਹੱਥ ਰੋਕ ਦਿੰਦਾ, ਮੰਮੀ ਬਸ ਬਸ, ਹੋਰ ਜ਼ਿਆਦਾ ਨਾ ਪਾਓ। ਤੇ ਬਸ ਮੈਂ ਉਹਨੂੰ ਤਿੰਨ ਹੀ ਪਾ ਕੇ ਦਿੱਤੇ ਸੀ ਤੇ ਫਿਰ ਦੋ ਮੈਂ ਆਪਣੀ ਕਟੋਰੀ 'ਚ ਪਾ ਲਏ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚਟਨੀ ਕੱਢ ਲਿਆ, ਤੇ ਚਟਨੀ ਬਿਨਾਂ ਮੈਂ ਤੇ ਖਾ ਨਹੀਂ ਪਾਂਗੀ, ਇਹ ਚਟਨੀ ਮੇਰੇ ਘਰ ਦੀ ਬਣੀ ਹੋਈ ਏ। ਤੇ ਬਸ ਮੈਂ ਇਹਨੂੰ ਥੋੜ੍ਹਾ ਜਿਹਾ ਉੱਪਰ ਪਾ ਲਿਆ ਤੇ ਇਹਦੇ ਨਾਲ ਥੋੜ੍ਹਾ ਸਵਾਦ ਬਣ ਜਾਂਦਾ ਭੱਲਿਆਂ ਦਾ ਤੇ ਖਾਧੇ ਜਾਂਦੇ ਨੇ। ਤੇ ਐਵੇਂ ਤੇ ਰੌਨਕ ਨਹੀਂ ਖਾਂਦਾ ਗੁੜ ਦੀ ਚਟਨੀ, ਉਹਨੂੰ ਚੰਗੀ ਨਹੀਂ ਲੱਗਦੀ। ਉਹ ਤਾਂ ਬਸ ਕਹਿੰਦਾ, ਬਸ ਉਹ ਗੋਲਗੱਪਿਆਂ 'ਚ ਖਾ ਲੈਂਦਾ ਜਾਂ ਪਾਪੜੀ ਹੋਵੇ ਨਾ ਤੇ ਪਾਪੜੀਆਂ ਖਾ ਲੈ। ਪਾਪੜੀ ਰੌਨਕ ਦੋ ਵਾਰ ਥੱਲੇ ਪੁੱਛ ਆਇਆ, ਉਹਨੂੰ ਮਿਲੀ ਨਹੀਂ ਪਾਪੜੀ ਇਸ ਵਾਰ। ਤੇ ਭਾਈ ਤੋਂ ਪਾਪੜੀ ਸ਼ਾਇਦ ਨਹੀਂ ਆ ਰਹੀ, ਤਾਂ ਹੀ ਕਰਕੇ ਨਾ ਮਿਲੀ ਨਹੀਂ ਦੁਕਾਨ ਨਮਕੀਨ ਵਾਲੇ ਤੇ ਪਾਪੜੀ। ਤੇ ਬਸ ਜੀ ਹੁਣ ਰੌਨਕ ਔਰ ਮੈਂ ਅੰਦਰ ਬਹਿ ਕੇ ਆਪਣਾ ਕਟੋਰੀ ਕਟੋਰੀ ਖਾ ਲਾਂਗੇ। ਮੈਂ ਅੰਦਰ ਖਾਣਾ ਨਹੀਂ ਚਾਹੀਦਾ, ਪਰ ਮੈਂ ਕੀ ਕਰਾਂ, ਦਹੀਂ ਔਰ ਸਲਾਦ ਤੇ ਮੇਰੇ ਕੋਲ ਛੁੱਟਦਾ ਨਹੀਂ, ਕਿਉਂਕਿ ਮੈਂ ਤੇ ਖਾਣਾ ਹੀ ਖਾਣਾ ਦਹੀਂ ਤੇ। ਦਹੀਂ ਤੇ ਮੇਰਾ ਦਿਲ ਬਹੁਤ ਕਰਦਾ ਹੈ ਤੇ ਮੈਂ ਦਹੀਂ ਖਾ ਲਿਆ। ਉਹ ਵੀ ਇਹ ਦਹੀਂ ਭੱਲੇ ਵਾਲਾ ਦਹੀਂ ਹੋਵੇ ਤੇ ਫਿਰ ਕਿਵੇਂ ਬੰਦਾ ਰਹਿ ਜਾਵੇ। ਤੇ ਬਸ ਜੀ ਇਹ ਸਾਡੇ ਛੋਟੇ ਵਲੌਗਰ ਨੇ ਫੋਨ ਚੁੱਕਿਆ ਹੋਇਆ ਸੀ ਤੇ ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਤੂੰ ਦਿਖਾ ਦੇ। ਮੈਂ ਰੌਨਕ ਕਹਿੰਦਾ, ਮੈਂ ਕਿਹਾ ਥੋੜ੍ਹੀ ਬਹੁਤ ਵੀਡੀਓ ਬਣਾ ਲੈ, ਦੀਦੀ ਕੀ ਕਰਦੀ ਪਈ ਏ। ਤੇ ਜਸ ਕਹਿੰਦਾ ਜੀ ਮੈਂ ਦਿਖਾਨਾ ਵਾਂ ਆਪ ਨੂੰ। ਤੇ ਇਹ ਜਿਹੜੀ ਥੋੜ੍ਹੀ ਬਹੁਤ ਹਿਲਦੀ ਵੀਡੀਓ ਬਣੀ ਨਾ, ਜਸ ਨੇ ਬਣਾਈ ਹੈ, ਠੀਕ ਹੈ। ਤੇ ਇਹ ਲੱਗਿਆ ਸੀ ਦੀਦੀ ਦੇ ਪਿੱਛੇ ਪਿੱਛੇ ਤੁਰਦਾ ਪਿਆ ਸੀ ਫੋਨ ਲੈ ਕੇ, ਤੇ ਉਹ ਹੱਸੀ ਜਾਂਦੀ ਸੀ ਤੇ ਮੇਰੀ ਵੀ ਹੱਸੀ ਨਿਕਲਦੀ ਸੀ, ਇਹ ਕਿੱਦਾਂ ਫੋਨ ਲੈ ਕੇ ਵੀਡੀਓ ਬਣਾਉਂਦਾ ਪੂਰੀ। ਤੇ ਵੇਖੋ ਜਰਾ, ਛੋਟਾ ਵਲੌਗਰ ਘਰ 'ਚ ਤਿਆਰ ਹੋ ਰਿਹਾ ਮਾਂ ਨੂੰ ਦੇਖ ਦੇਖ ਕੇ ਕਿ ਐਦਾਂ ਵੀਡੀਓ ਬਣਾਉਣੀ ਹੈ। ਤੇ ਚਲੋ ਜੀ, ਕੋਈ ਗੱਲ ਨਹੀਂ, ਜਿਵੇਂ ਇਹਨੂੰ ਚੰਗਾ ਲੱਗਦਾ, ਅਸੀਂ ਕੁਛ ਨਹੀਂ ਕਹਿੰਦੇ। ਅਸੀਂ ਕਹਿੰਦੇ ਬਸ ਇਹ ਠੀਕ ਰਵੇ, ਬਾਬਾ ਜੀ ਦੀ ਕਿਰਪਾ ਨਾਲ ਨਾ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਰਵੇ, ਮੇਰਾ ਬੱਚਾ ਬਿਲਕੁਲ ਠੀਕ ਹੋ ਜਾਵੇ। ਤੇ ਚਲੋ ਜੀ, ਜਿਵੇਂ ਇਹ ਖੁਸ਼ ਹੈ ਤੇ ਅਸੀਂ ਵੀ ਉਵੇਂ ਖੁਸ਼ ਹਾਂ, ਵਾਹਿਗੁਰੂ ਜੀ ਕਿਰਪਾ। ਦੇਖੋ, ਉਹਦੇ ਪਿੱਛੇ ਪਿੱਛੇ ਲੱਗਿਆ, ਜਿੱਧਰ ਉਹ ਜਾਏਗੀ ਇਹ ਵੀਡੀਓ ਲੈ ਲੈ, ਉਹਦੇ ਪਿੱਛੇ ਪਿੱਛੇ ਜਾਊਗਾ। ਤੇ ਚਲੋ ਜੀ, ਉਹ ਵੀ ਬੜਾ ਹੱਸਦੀ ਹੈ, ਬੜੀ ਖੁਸ਼ ਹੁੰਦੀ ਹੈ ਦੇਖ ਦੇਖ ਕੇ। ਉਹ ਹੱਸ ਹੱਸ ਕੇ ਮੈਨੂੰ ਦੱਸਦੀ ਹੈ, "भाभी, देखो कितने छोटे छोटे हाथों से ये वीडियो बना रहा है और मेरे पीछे पीछे घूमता है।" ਮੈਂ ਕਿਹਾ ਹਾਂ, ਕੋਈ ਗੱਲ ਨਹੀਂ, ਬਣਾ ਲੈਣ ਦੇ ਵੀਡੀਓ ਜਿਵੇਂ ਦਿਲ ਕਰਦਾ ਹੈ।
2 ਮਿੰਟ। ਪਾਈਪ ਲਗਾਣਾ ਪੜੇਗਾ ਕਿਚਨ ਮੇਂ।
A few moments later.
ਤੇ ਬਸ ਜੀ ਹੁਣ ਥੋੜ੍ਹੀ ਦੇਰ ਬਾਅਦ ਨਾ ਮੈਂ ਕੜਾਹੀ ਰੱਖੀ ਸੀ, ਇਹ ਲੋਹੇ ਵਾਲੀ ਕੜਾਹੀ ਗੈਸ 'ਤੇ, ਤੇ ਜਦੋਂ ਮੈਂ ਇਹਨੂੰ ਕੱਢਿਆ ਨਾ ਦਰਾਜ 'ਚੋਂ ਤੇ ਇਹਦੇ ਬੜਾ ਹੀ ਜੰਗ ਲੱਗਿਆ ਹੋਇਆ ਸੀ। ਪਹਿਲੇ ਤੇ ਫਿਰ ਮੈਂ ਇਹਨੂੰ ਧੋਤਾ ਚੰਗੀ ਤਰ੍ਹਾਂ ਤੇ ਫਿਰ ਮੈਂ ਇਹਨੂੰ ਟਿਸ਼ੂ ਨਾਲ ਨਾ ਘਿਓ ਲਾ ਕੇ ਚੰਗੀ ਤਰ੍ਹਾਂ ਸਾਫ਼ ਕੀਤਾ, ਕਿਉਂਕਿ ਬਹੁਤਾ ਜੰਗ ਲੱਗ ਜਾਂਦਾ ਨਾ, ਫਿਰ ਉਹ ਜੰਗੀ ਜੰਗੀ ਜਿਹੀ, ਜੰਗ ਜੰਗ ਜਿਵੇਂ ਲਾਲ ਲਾਲ ਜਿਹੀ ਹੋ ਜਾਂਦੀ ਏ। ਤੇ ਫਿਰ ਮੈਂ ਇਹਨੂੰ ਸਾਰਾ ਸਾਫ਼ ਕੀਤਾ ਤੇ ਉਸ ਤੋਂ ਬਾਅਦ ਫਿਰ ਕੁੜੀ ਨੇ ਆਪਣੇ ਹੱਥ ਹੁੱਥ ਧੋਤੇ ਤੇ ਫਿਰ ਕੁੜੀ ਨੇ ਪੂੜੀਆਂ ਵੇਲੀਆਂ ਤੇ ਮੈਂ ਨਾਲ ਨਾਲ ਫਟਾਫਟ ਸੇਕਤੀਆਂ। ਮੈਂ ਸੇਕ ਰਹੀ ਸਾਂ ਤੇ ਇੱਧਰੋਂ ਮੈਂ ਰੌਨਕ ਨੂੰ ਆਵਾਜ਼ ਵੀ ਲਗਾ ਰਹੀ ਸਾਂ, ਮੈਂ ਕਿਹਾ ਲੈ ਜਾ ਭਾਈ ਤੇ ਇਹਨੂੰ ਪੂੜੀਆਂ ਨੂੰ ਤੇ ਦੇ ਦੇ ਜਸ ਨੂੰ ਖਾਣ ਵਾਸਤੇ, ਕਿਉਂਕਿ ਉਹਨੇ ਸਵੇਰ ਦਾ ਕੁਛ ਨਹੀਂ ਖਾਧਾ ਸੀ ਅੱਜ ਉਹ। ਤੇ ਅੱਜ ਉਹ ਪੂੜੀਆਂ ਦੀ ਵੇਟ 'ਚ ਬੈਠਾ ਸੀ ਕਿ ਪੂੜੀ ਬਣੇਗੀ ਤੇ ਮੈਨੂੰ ਮਿਲੇਗੀ।
ਤੇ ਉਹ ਅੱਜ ਪੂੜੀ ਖਾਣਾ ਚਾਹ ਰਿਹਾ ਸੀ ਤੇ ਮੈਂ ਕਿਹਾ ਠੀਕ ਹੈ, ਚੱਲ ਤੈਨੂੰ ਪਹਿਲੇ ਪੂੜੀ ਦਾਂਗੀ ਬਣਾ ਕੇ ਅੱਜ। ਤੇ ਬਹੁਤ ਦਿਨ ਹੋ ਗਏ ਨਾ, ਇਹ ਪੂੜੀ ਉਹਨੇ ਖਾਧੀ ਵੀ ਨਹੀਂ ਸੀ, ਨਾ ਰੌਨਕ ਨੇ ਖਾਧੀ ਸੀ। ਤੇ ਮੈਂ ਉਹ ਥੋੜ੍ਹੇ ਛੋਲੇ ਜਿਹੜੇ ਚਾਟ ਵਾਸਤੇ ਉਬਾਲੇ ਸਨ ਨਾ, ਤੇ ਬਸ ਉਹ ਅੱਧੇ ਮੈਂ ਥੋੜ੍ਹੇ ਦਹੀਂ 'ਚ ਪਾ ਤੇ ਸਨ, ਮੈਂ ਚਾਟ ਬਣਾਈ ਕੋਈ ਨਹੀਂ ਸੀ। ਤੇ ਬਾਕੀ ਛੋਲਿਆਂ ਦਾ ਮੈਂ ਤੜਕਾ ਲਾ ਛੱਡਿਆ ਸੀ ਤੇ ਮੈਂ ਆਪ ਨੂੰ ਦਿਖਾਇਆ ਸੀ ਪਿੱਛੇ। ਤੇ ਬਸ ਇੱਧਰ ਹੁਣ ਨਾ ਜਸ ਆਪਣੀ ਖਾ ਰਿਹਾ ਪੂੜੀ, ਤੇ ਇਹ ਖਾ ਪੀ ਲਏਗਾ ਨਾ, ਫਿਰ ਮੈਂ ਇਹਨੂੰ ਤਿਆਰ ਕਰਾਂਗੀ। ਤੇ ਅੱਜ ਠੰਡਾ ਪਾਣੀ ਬਹੁਤ ਆ ਰਿਹਾ ਸੀ ਨਾ, ਤੇ ਇਸ ਲਈ ਮੈਂ ਇਹਨੂੰ ਜ਼ਿਆਦਾ ਪਾਣੀ 'ਚ ਨਹੀਂ ਛੋੜਦੀ, ਫਿਰ ਬਿਮਾਰ ਹੁੰਦਾ ਹੈ। ਤੇ ਇਹ ਰੌਨਕ ਨੂੰ ਦਿਖਾ ਰਿਹਾ ਕੈਮਰੇ 'ਚ ਕਿ ਆਪ ਵੀ ਖਾ ਲਓ ਪੂੜੀ, ਐਵੇਂ ਕਰਦਾ ਹੈ। ਤੇ ਚਲੋ ਜੀ, ਬਸ ਇੱਥੇ ਪੂੜੀਆਂ ਜਸ ਖਾ ਲੇਗਾ। ਤੇ ਹੁਣ ਇਹ ਸਾਡੀ ਵੀ ਹੋ ਗਈ ਹੈ ਲੰਚ ਦੀ ਤਿਆਰੀ। ਤੇ ਬਸ ਮੈਂ ਇੱਥੇ ਆ ਗਈ ਹਾਂ ਅੰਦਰ, ਇਹ ਪੂੜੀ ਬਣ ਗਈ ਹੈ ਤੇ ਨਾਲ ਮੈਂ ਛੋਲੇ ਪਾ ਲਏ, ਨਾਲ ਮੈਂ ਅਚਾਰ ਏ। ਤੇ ਕੁੜੀ ਨੂੰ ਮੈਂ ਰੋਟੀ ਪਾ ਕੇ ਦਿੱਤੀ ਸੀ, ਉਹਨੇ ਖਾ ਲਈ ਤੇ ਉਹ ਖਾ ਕੇ ਚਲੀ ਗਈ ਏ। ਤੇ ਦੇਖੋ ਜੀ, ਖਾਂਦੇ ਦੀ ਵੀਡੀਓ ਨਹੀਂ ਬਣਾਉਂਦੀ ਮੈਂ, ਚੰਗਾ ਨਹੀਂ ਲੱਗਦਾ, ਬੱਚੀ ਏ ਵਿਚਾਰੀ। ਮੈਂ ਖਾਂਦੇ ਦੀ ਕਿਸੇ ਦੀ ਵੀਡੀਓ ਨਹੀਂ ਬਣਾਉਂਦੀ। ਤੇ ਉਹਨੇ ਖਾ ਲਿਆ ਸੀ, ਮੈਂ ਦੇ ਤਾ ਸੀ, ਮੈਂ ਕਿਹਾ ਤੂੰ ਖਾਣਾ ਹੈ, ਲਿਜਾਣਾ ਹੈ, ਜੋ ਕਰਨਾ ਹੈ। ਤੇ ਉਹ ਕਹਿੰਦੀ ਦੀਦੀ ਮੈਂ ਖਾ ਲੂੰਗੀ, ਤੇ ਮੈਂ ਉਹਨੂੰ ਖਵਾ ਤਾ ਸੀ। ਤੇ ਠੀਕ ਹੈ ਜੀ, ਬੱਚਾ ਸਾਰਾ ਦਿਨ ਮਿਹਨਤ ਵੀ ਤੇ ਕਰਦਾ ਹੈ ਨਾ, ਤੇ ਲੋਕਾਂ ਦੇ ਘਰਾਂ 'ਚ ਕੰਮ ਕਰਨਾ ਆਸਾਨ ਨਹੀਂ ਹੁੰਦਾ। ਤੇ ਚਲੋ ਜੀ, ਉਹਨੇ ਵੀ ਖਾ ਲਿਆ ਤੇ ਉਹ ਚਲੀ ਗਈ ਕੰਮ ਕੁਮ ਕਰਕੇ, ਤੇ ਫਿਰ ਅਸੀਂ ਆਪਣੀ ਵੀ ਖਾ ਲਈ। ਤੇ ਆਪ ਸਭ ਨੂੰ ਵਲੌਗ ਪਸੰਦ ਆਏਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਇੱਧਰ ਰੌਨਕ ਵੀ ਖਾ ਰਿਹਾ ਸੀ ਤੇ ਰੌਨਕ ਨੂੰ ਮੈਂ ਅਚਾਰ ਨਹੀਂ ਪਾਇਆ ਸੀ ਤੇ ਕਹਿ ਰਿਹਾ ਸੀ ਮੰਮੀ ਅਚਾਰ ਵੀ ਦੇ ਦਿਓ, ਤੇ ਫਿਰ ਮੈਂ ਉਹ ਥੱਲੇ ਪਲੇਟ ਰੱਖੇਗਾ ਤੇ ਮੈਂ ਉਹਨੂੰ ਅਚਾਰ ਵੀ ਦਾਂਗੀ। ਤੇ ਬਸ ਹੁਣ ਮੈਂ ਇਹਨੂੰ ਅਚਾਰ ਦੇ ਦਾਂਗੀ ਤੇ ਅਚਾਰ ਲੈ ਲੇਗਾ। ਅਚਾਰ ਮੈਂ ਨਾ ਐਵੇਂ ਕਰ ਲੈਂਦੀ ਹਾਂ, ਪਿਆਜ਼ ਔਰ ਖੀਰਾ ਕੱਟ ਕੇ ਨਾ ਉਹਦੇ ਅੰਬ ਦਾ ਅਚਾਰ ਮਿਕਸ ਕਰ ਦਿੰਦੀ ਹਾਂ, ਤੇ ਜਿਵੇਂ ਗੁਰਦੁਆਰਾ ਸਾਹਿਬ ਮਿਲਦਾ ਨਾ, ਉਵੇਂ ਬਣ ਜਾਂਦਾ ਵੀ ਉਹ ਘਰ 'ਚ ਵੀ ਅਚਾਰ, ਤੇ ਉਹ ਬਹੁਤ ਸਵਾਦ ਲੱਗਦਾ ਹੈ। ਤੇ ਬਸ ਜੀ, ਖਾ ਲਾਂਗੇ ਜੀ ਆਪਣੇ ਪੂੜੀ ਛੋਲੇ ਦਾ ਲੰਚ ਇੰਜੋਏ ਕਰ ਲਾਂਗੇ। ਤੇ ਆਪਾਂ ਇੱਕੋ ਟਾਈਮ ਦੀ ਰੋਟੀ ਬਣਾਉਂਦੇ ਹਾਂ ਤੇ ਸਾਡੀ ਬਣ ਗਿਆ ਲੰਚ ਡਿਨਰ ਇਕੱਠਾ ਹੀ ਹੈਗਾ ਜੀ। ਤੇ ਵਾਹਿਗੁਰੂ ਜੀ।